ਆ ਸਾਰੇ ਨੂੰ ਕਿਵੇਂ ਉਹ ਠੀਕ ਠਾਕ ਹੋ ਪਰਮਾਤਮਾ ਸਾਰੇ ਉਹ ਕਿੱਥਾ ਕਰ ਚੱਗੀ ਕੁਲ ਚੱਕੀ ਦਿਨ ਦੁਪਣੀ ਰਾਤ ਚ ਉਹਨਾਂ ਤਰੱਕਿਆ ਲੱਗ ਸੀ ਬਹੁਤ ਦਿਨਾਂ ਬਾਅਦ ਜੁਲੀਓ ਬਣਾਈਆ ਅਸਲ ਚ ਨਾ ਅਸੀਂ ਝੁਪੀ ਗਏ ਹੋਏ ਸੀ ਤੇ ਉਹਦੇ ਉਹੀ ਮੈਨੂੰ ਲੱਗਦਾ ਵੀਡੀਓ ਪਾਈ ਹੋਈ ਉਹਦੋਂ ਬਾਅਦ ਪਾਈ ਨਹੀਂ ਤੇ ਉਹ ਝੁਪੀ ਚ ਭਾਈ ਤਿੰਨ ਚਾਰ ਦਿਨਾਂ ਦਾ ਸਾਡੀ ਠਕਾਵ ਤੇ ਤੀਨੇ ਉਤਰੀ ਇੱਕ ਤਾਂ ਗਰਮੀ ਹੁੰਦੀ ਹੁੰਦਾ بارش ਕਹਿੰਦੇ ਸੀ ਪਰ ਗਰਮੀ ਹੁੰਦੀ ਹੈ ਨਾ ਇੱਕ ਜਿੰਮੀ ਵਿਚਾਰੀ ਜਿੰਮੀ ਬਹੁਤ ਥੱਕੀ ਹੋਈ ਸੀ ਜਿੰਮੀ ਨੂੰ ਬਹੁਤ ਆਪਟ ਸੀ ਜਿੰਮੀ ਤਾਂ ਚਾਰ ਦਿਨ ਹੀ ਲਈ ਅੱਜ ਜਿੰਮੀ ਨਵਾਇਆ ਅੱਜ ਵੀ ਸੁੱਤੀ ਰਹੀ ਆ ਪਰ ਅੱਜ ਠੀਕ ਰਹੀ ਆ ਤੇ ਵੀਡੀਓ ਨਹੀਂ ਬਣਾਈ ਗਈ ਇਸੇ ਕਰਕੇ ਬਹੁਤ ਕਾਟ ਹੋਈ ਗਈ ਸੀ ਇੱਕ ਪਤਾ ਕਿਸੇ ਕੱਪੜੇ ਬਹੁਤ ਕੰਮ ਬਹੁਤ ਵਧੀਆ ਪਿਆ ਸੀ ਆ ਕੰਮ ਵਾਲੀਆਂ ਹੁੰਦੀਆਂ ਤਾਂ ਹੈ ਪਰ ਤੁਹਾਨੂੰ ਪਤਾ ਹੀ ਆ ਹਨਾ ਤੇ ਪਰ ਕੰਮ ਬਹੁਤ ਜ਼ਿਆਦਾ ਵਧੀਆ ਪਿਆ ਸੀ ਆ ਇਸ ਕਰਕੇ ਵੀ ਨਾ ਬਸ ਕੁਛ ਵੀਡੀਓ ਹੀ ਨਹੀਂ ਬਣਾਈ ਅਸਲ ਚ ਮਾਨ ਨਹੀਂ ਕੀਤਾ ਤੁਸੀਂ ਚਾਹੀਦਾ ਤੇ ਜੀ ਮੂੰਹ ਬੈਠਾ ਬਾਹਰ ਆ ਬਾਹਰ ਕੋਈ ਬੈਠਾ ਹੈ ਅੱਜ ਤੁਹਾਨੂੰ ਜੀ ਮੂੰਹ ਦਿਖਾਉਂਗੀ ਜਿਹਨ ਅੱਜ ਨਿਖਰਿਆ ਵੈ ਪੂਰਾ ਅੱਜ ਮੂੰਹ ਬਾਹਲੇ ਦਿਨਾਂ ਬਾਅਦ ਨੂੰ ਆਇਆ ਤੇ ਕਿਦਾਂ ਤੇ ਬਾਹਰ ਕੋਈ ਆਇਆ ਹੋਇਆ ਕੋਈ ਮਾਸਕ ਮਸ ਕਰਨ ਵਾਲਾ ਕੋਈ ਬੁਲਾਇਆ ਹੋਇਆ ਕਿਸ ਨੇ ਭੇਜ ਜਾਏ ਨਾ ਨਾ ਦਰਦ ਹੋਣ ਲੱਗ ਜਾਂਦਾ ਉਦੋਂ ਹੋਊਗੀ ਸੀ ਨਾ ਰੰਗ ਜੇ ਦੀ ਸ਼ਿਕਾਇਤ ਉਹਦੇ ਕਰਕੇ ਦਰਦ ਪਹਿਣ ਲੱਗ ਜਾਂਦਾ ਇੱਕ ਸਾਈਡ ਤੇ ਤਿਆਸੀ ਕੇਮਸਾਜ ਕਰਾ ਲਿਆ ਕਰੋ ਉਹ ਬੈਠਾ ਹੁੰਦਾ ਉਹਦੇ ਜਿੰਮੀ ਜਮਾ ਉਹਦੇ ਪੈਰਾਂ ਚਾਰ ਮਿੰਟ ਜਿੰਮੀ ਤਾਂ ਜਦੋਂ ਕੋਈ ਆ ਜੇ ਪਸੋਂ ਦੇ ਪੈਰਾਂ ਚ ਬੈਠ ਜਾਂਦੇ ਉਹਨੂੰ ਆਪਦੇ ਸੰਭੀ ਦੀ ਹੈ ਦੇਖੋ ਜਾਨਵਰ ਹੀ ਸਿਆਣੇ ਹੁੰਦੇ ਹਰ ਇੱਕ ਨੇ ਪਿਆਰ ਪਾ ਲੈਂਦੇ ਆ ਕਰਦਾ ਤਾਂ ਉਹ ਜ਼ਿਆਦਾ ਆਪਦੇ ਮਾਲਕ ਦਾ ਹੀ ਹੁੰਦਾ ਪਰ ਉਹ ਇਹ ਜਿਹੜਾ ਲੈਬਰੇ ਹੈ ਪਿਆਰ ਹਰ ਇੱਕ ਦਾ ਪੁੰਦਾ ਤੇ ਪਰ ਉਹ ਜ਼ਿਆਦਾ ਵਿਸ਼ਵਾਸ ਆਪਦੇ ਮਾਲਕ ਤੇ ਕਰਦਾ ਪਿਆਰ ਆਪਦੇ ਮਾਲਕ ਦਾ ਹੀ ਕਰਦਾ ਜਦੋਂ ਪਰ ਤੇ ਗੁਰਦੁਆਰਾ ਸਾਹਿਬ ਵੀ ਅਸੀਂ ਕਿਹਾ ਮਹੀਨੇ ਨੂੰ ਕੱਲ ਗਏ ਅੱਜ ਫੇਰ ਨਹੀਂ ਜਾਏਗੇ ਇੱਕ ਤਾਂ ਉਧਰ ਸੜਕ ਬਹੁਤ ਖਰਾਬ ਹੈ

ट्विकल ट्विकल है नहीं ट्विकल ट्विकल लेता है बी ट्विकल ट्विकल लेता है बिल्ली बिल्ली चलते डरता बुलाई जाता है कहना चल गई मेरा हो गया कहना हरसिमरत ओए हरसिमरत ना क्या हरसिमरत हरसिमरन हरो सिमरन है एक तो मंटी है ना हरसिमर हरसिम तेरी तेरी, तेरी चप्पल जिम्मी लाई बैठी है मंजे ते उधर गुआढ़ से उन्होंने पोता है लड़ाकू लड़िया कर दा। di malir lainnya kota gendut baca gendut baca jalan ya ada aja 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 चलते चढ़ते चढ़ते चप्पल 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 ले चप्पल चप्पल ले चप्पल चप्पल लेके चप कला आ गया चप्पल ल चप्पल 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 उथे सड़ दी चप्पल लेके आ मेरी सुन जा चप्पल लेके लिया चप्पल चप्पल लेके ले लिया मौसम इनी गर्मी हुई पई है ना बहुत ज्यादा आजा आजा आज आजा अच्छा देखो पुरानी नहीं हवा चलती जमा भी बहुत गर्मी हो गई 오베게, 뭐. 뭐, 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 ਅੱਜ ਬਟਾਣੇ ਸੀ ਨੇ ਅੱਜ ਬਟਾਣੇ ਥੋੜੀਆਂ ਜੀਆਂ ਸੰਗ ਨੂੰ 1.5 ਟੋਕੜੀ ਆ ਤੇ ਫਿਰ ਇਹਦਾ ਬਤਾਵਾਂਗੇ ਫਿਰ ਨਾਲ ਵਿੱਚ ਸੂਜੀ ਪਾਵਾਂਗੇ ਅੱਜ ਥੋੜਾ ਜਿਹਾ ਵੇਸਣ ਪਾਇਆ ਫਿਰ ਸੂਜੀ ਪਾਵਾਂਗੇ ਸੂਜੀ ਨਾਲ ਵਧੀਆ ਫੁੱਲਦੀਆਂ ਜਿਹੜਾ ਆਪਾਂ ਬਣਾਉਨੇ ਆ ਤੇ ਹਾਂ ਇਹ ਵਧੀਆ ਰਹਿੰਦੀਆਂ ਬੇਟੇ ਦਾ ਨਾ ਆਪਰੇਸ਼ਨ ਕਰਾਇਆ ਵੀ ਹੁੰਦੇ ਵਾਂਗੇ ਤਖਤਾਲੀਆਂ ਹੁੰਦੀਆਂ ਤੇ

ਤਾਂ ਬਹੁਤ ਦਿਨਾਂ ਬਾਅਦ ਵੀਡੀਓ ਪਾਉਣੀ ਹੈ ਤੇ ਸਬਸਕ੍ਰਾਈਬ ਮੇਰੇ ਬਹੁਤ ਘੱਟ ਸਬਸਕ੍ਰਾਈਬ ਕਰਦੇ ਬੇਨਤੀ ਹੈ ਵੀਡੀਓ ਵੇਖਣ ਵਾਲੇ